कुछ नहीं मिला हमें, कुछ नहीं मिला हमें। पूरा मतरई मां वाला सलूक किया गया हमारे साथ। इस बजट में पंजाब के लिए कुछ नहीं दिया गया। इस बजट में पंजाब के लिए कुछ नहीं दिया गया।
इस चन्नी की बैठो, बैठो। ये अपनी जायदाद पूछे इनको, ये आप गरीबी की बात कर रहे हैं। अगर सारे पंजाब से सबसे अमीर आदमी ये ना हो और सबसे करप्ट ना हो, मैं अपना नाम बदल दूंगा। हजारों करोड़ का मालिक ये चरणजीत चन्नी है।
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
चौबीस पच्चीस के जो बजट में एस्टीमेट दिए गए हैं, उसमें बत्तीस लाख करोड़ रुपए की आमदन दिखाई गई है और अड़तालीस लाख करोड़ रुपए का खर्चा दिखाया गया है। सो आमदन और खर्च में जिस घर का सोलह लाख करोड़ का घाटा होगा एक साल में, उसकी बर्बादी तय है। ਇਹ ਜਿਹੜੇ ਯੂਪੀ ਦੇ, ਬਿਹਾਰ ਦੇ, ਦਿੱਲੀ ਦੇ ਭਈਏ ਆ ਕੇ ਇੱਥੇ ਰਾਜ ਕਰਦੇ ਨੇ, ਵੜਨ ਨਹੀਂ ਦੇਣਾ।
ਦੋਸਤੋ, ਕੁਝ ਦਿਨਾਂ ਤੋਂ ਚਾਰੇ ਪਾਸੇ ਬਜਟ ਦੀਆਂ ਚਰਚਾਵਾਂ ਹਨ। ਭਾਰਤ ਦੀ ਸੰਸਦ ਵਿੱਚ ਵੀ ਬਜਟ ਉੱਪਰ ਚਰਚਾ ਚੱਲ ਹੀ ਰਹੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜੋ ਤੀਜੀ ਵਾਰ ਐਜ ਏ ਪ੍ਰਾਈਮ ਮਿਨਿਸਟਰ ਚੁਣੇ ਗਏ ਹਨ, ਉਹਨਾਂ ਨੇ ਆਪਣੀ ਸਰਕਾਰ ਦਾ, ਆਪਣੀ ਤੀਜੀ ਟਰਮ ਦੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾ। ਸਰਕਾਰ ਹੈ, ਸਰਕਾਰ ਦਾ ਵਧੀਆ ਬਜਟ ਹੈ, ਇਹ ਕਹੇਗੀ ਹੀ। ਵਿਰੋਧੀ ਧਿਰਾਂ ਨੁਕਤਾਚੀਨੀ ਕਰਨਗੇ ਹੀ, ਪਰ ਮੀਡੀਆ, ਪੱਤਰਕਾਰ ਉਹ ਵੀ ਹੋ ਹੱਲਾ ਮਚਾਈ ਫਿਰਦੇ ਹਨ ਕਿ ਬਜਟ ਵਧੀਆ ਹੈ ਜਾਂ ਬਸ ਐਵੇਂ ਹੀ। ਟੀਵੀ ਦੀਆਂ ਬਹਿਸਾਂ, ਅਖਬਾਰਾਂ ਰਾਹੀਂ ਲੋਕ ਵੀ ਆਪਣੀ ਰਾਏ ਬਣਾਉਂਦੇ ਹਨ, ਜਦੋਂ ਕਿ ਬਜਟ ਬਹੁਤਿਆਂ ਨੂੰ ਚੰਗੀ ਤਰ੍ਹਾਂ ਸਮਝ ਹੀ ਨਹੀਂ ਆਉਂਦਾ ਹੈ। ਪਰ ਜਿਸ ਜਿਸ ਪਾਰਟੀ ਦੇ ਉਹ ਵੋਟਰ ਸਪੋਰਟਰ ਹੁੰਦੇ ਹਨ, ਉਸ ਅਨੁਸਾਰ ਉਹ ਗੱਲਾਂ ਕਰਦੇ ਹਨ। ਜੋ ਸੱਤਾ ਧਿਰ ਦੇ ਨਾਲ ਹਨ, ਉਹ ਠੀਕ ਠਾਕ ਦੱਸਦੇ ਹਨ ਬਜਟ ਨੂੰ, ਉਸ ਦੀ ਹੋੜ ਵਿੱਚ ਲੱਗੇ ਹੋਏ ਹੁੰਦੇ ਹਨ, ਅਤੇ ਜੋ ਇੰਡੀ ਅਲਾਇੰਸ ਦੀਆਂ ਪਾਰਟੀਆਂ ਦੇ ਵੋਟਰ ਸਪੋਰਟਰ ਹਨ, ਉਹ ਪੂਰੇ ਅਗਰੈਸ਼ਨ ਨਾਲ ਫੇਲ, ਘਟੀਆ, ਘਟੀਆ ਬਜਟ ਦੱਸਣ ਅਤੇ ਸਮਝਾਉਣ ਦੀ ਦੂਜਿਆਂ ਨੂੰ ਕੋਸ਼ਿਸ਼ ਕਰਦੇ ਹਨ। ਚਲੋ ਆਪਾਂ ਵੀ ਕੋਸ਼ਿਸ਼ ਕਰ ਲੈਂਦੇ ਹਾਂ ਜਾਣਕਾਰੀ ਪ੍ਰਾਪਤ ਕਰਨ ਦੀ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਇਸ ਸਿਧਾਂਤ ਨੂੰ ਸਾਹਮਣੇ ਰੱਖਦੇ ਹੋਏ। ਪਰ ਦੋਸਤੋ, ਉਸ ਤੋਂ ਪਹਿਲਾਂ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਬਜਟ ਬਜਟ ਦੋਸਤੋ ਹੁੰਦਾ ਕੀ ਹੈ? ਬਿਲਕੁਲ ਆਮ ਭਾਸ਼ਾ ਵਿੱਚ ਕਹੀਏ ਤਾਂ ਇਹ ਲੇਖਾ ਜੋਖਾ ਹੁੰਦਾ ਹੈ ਸਰਕਾਰ ਦਾ ਕਿ ਇਸ ਸਾਲ ਉਸ ਨੂੰ ਕੀ ਸੰਭਾਵਿਤ ਆਮਦਨ ਹੋਵੇਗੀ ਅਤੇ ਉਹ ਪੈਸਾ ਸਰਕਾਰ ਕਿੱਥੇ ਅਤੇ ਕਿੰਨਾ ਕਿੰਨਾ ਖਰਚ ਕਰੇਗੀ। ਇਸ ਤੋਂ ਸਰਲ ਭਾਸ਼ਾ ਵਿੱਚ ਬਜਟ ਬਾਰੇ ਦੱਸਿਆ ਨਹੀਂ ਜਾ ਸਕਦਾ ਦੋਸਤੋ। ਜਿਵੇਂ ਕਿਸੇ ਸਰਕਾਰੀ ਕਰਮਚਾਰੀ ਨੂੰ ਮਹੀਨੇ ਦੀ ਸ਼ੁਰੂਆਤ ਵਿੱਚ ਤਨਖਾਹ, ਸੈਲਰੀ ਮਿਲਦੀ ਹੈ, ਉਸ ਅਨੁਸਾਰ ਉਹ ਪੂਰੇ ਮਹੀਨੇ ਕਿੱਥੇ ਕਿੱਥੇ ਪੈਸੇ ਖਰਚ ਕਰਨੇ ਹਨ, ਇਹ ਪਲਾਨ ਕਰਦਾ ਹੈ, ਪਰਿਵਾਰ ਦੇ ਮੈਂਬਰਾਂ ਨੂੰ ਦੱਸਦਾ ਹੈ। ਲਗਭਗ ਇਹੋ ਜਿਹਾ ਹੀ ਸਰਕਾਰ ਕਰਦੀ ਹੈ। ਵਿਰੋਧੀ ਦਲਾਂ ਅਤੇ ਆਮ ਭਾਰਤ ਵਾਸੀਆਂ ਨੂੰ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ ਕਿ ਇੱਕ ਸਾਲ ਦੇ ਸੰਭਾਵਿਤ ਖਰਚ ਅਤੇ ਸੰਭਾਵਿਤ ਆਮਦਨ ਕੀ ਹੋਵੇਗੀ। ਦੋਸਤੋ, ਖਰਚ ਭਾਵੇਂ ਵੱਧ ਜਾਣ, ਪਰ ਆਮਦਨ ਉਸ ਦਾ ਅੰਕੜਾ ਲਗਭਗ ਸਟੀਕ ਹੀ ਹੁੰਦਾ ਹੈ, ਭਾਵੇਂ ਥੋੜ੍ਹਾ ਬਹੁਤਾ ਘੱਟ ਵੱਧ ਹੋ ਜਾਵੇ। ਇਹ ਬਹੁਤ ਹੱਦ ਤੱਕ ਜੋ ਦੇਸ਼ ਨੂੰ ਦੱਸਿਆ ਜਾਂਦਾ ਹੈ, ਲਗਭਗ ਠੀਕ ਹੀ ਹੁੰਦਾ ਹੈ। ਬਸ ਜੇ ਸਰਕਾਰੀ ਅੰਕੜਿਆਂ ਨੂੰ ਹੇਰ ਫੇਰ ਨਾਲ ਘਾਟਿਆਂ ਨੂੰ ਲੁਕਾਉਣ ਦੀ ਕੋਸ਼ਿਸ਼ ਨਾ ਕਰੇ ਸਰਕਾਰ। ਦੋਸਤੋ, ਲੋਕ ਬਹੁਤ ਉਮੀਦ ਨਾਲ ਵੇਖਦੇ ਹਨ ਬਜਟ ਨੂੰ, ਜਦੋਂ ਕਿ ਬਜਟ ਸਿੱਧਾ ਸਿੱਧਾ ਆਮ ਲੋਕਾਂ, ਆਮ ਆਦਮੀ ਨੂੰ ਇਫੈਕਟ ਹੀ ਨਹੀਂ ਕਰਦਾ। ਦੋਸਤੋ, ਜਿੰਨਾ ਕੁ ਮਹਿੰਗਾਈ ਜਾਂ ਚੀਜ਼ਾਂ ਵਸਤਾਂ ਦੇ ਸਸਤੇ ਜਾਂ ਮਹਿੰਗੇ ਹੋਣ ਨਾਲ ਆਮ ਆਦਮੀ ਨੂੰ ਫਰਕ ਪੈਂਦਾ ਹੈ, ਉਸ ਤੋਂ ਵੱਧ ਤਾਂ ਸਾਡੇ ਘਰਾਂ 'ਚੋਂ ਮੰਗਣ ਵਾਲੇ ਬਾਬੇ, ਅਨਾਥ ਆਸ਼ਰਮਾਂ ਦੇ ਕਥਿਤ ਸੰਚਾਲਕ, ਸੰਤ, ਸਮਾਜ ਸੇਵੀ ਮੰਗ ਕੇ ਘਰੋਂ ਵਸੂਲ ਕੇ ਲੈ ਜਾਂਦੇ ਹਨ। ਹਾਂ, ਸਰਕਾਰੀ ਨੌਕਰੀ ਪੇਸ਼ਾ ਉਸ ਨੂੰ ਜ਼ਰੂਰ ਫਰਕ ਪੈਂਦਾ ਹੈ, ਪਰ ਬਾਕੀ ਆਮ ਲੋਕ, ਆਮ ਵੋਟਰ, ਉਹਨਾਂ ਲਈ ਇਹ ਬਜਟ ਸੰਕੇਤਕ ਹੀ ਹੁੰਦਾ ਹੈ। ਬਜਟ ਵਿੱਚ ਸਰਕਾਰ ਦੱਸਦੀ ਹੈ ਕਿ ਸਰਕਾਰ ਅੱਡ ਅੱਡ ਸੈਕਟਰ ਲਈ ਕੀ ਕੀ ਰਕਮ, ਕੀ ਕੀ ਧਨ ਰਾਸ਼ੀ ਦੇ ਰਹੀ ਹੈ। ਦੋਸਤੋ, ਇਹ ਧਨ ਰਾਸ਼ੀ ਹਜ਼ਾਰਾਂ ਲੱਖਾਂ ਕਰੋੜ ਤੱਕ ਦੀ ਹੁੰਦੀ ਹੈ ਜੋ ਅਲੋਟ ਕੀਤੀ ਜਾਂਦੀ ਹੈ। ਜਿਵੇਂ ਡਿਫੈਂਸ ਸੈਕਟਰ ਵਿੱਚ, ਰੇਲਵੇ ਲਈ, ਮੈਡੀਕਲ ਹੈਲਥ ਸੈਕਟਰ ਵਿੱਚ ਜੋ ਰਾਸ਼ੀ ਅਲਾਟ ਕੀਤੀ ਜਾਂਦੀ ਹੈ, ਇਸ ਨੂੰ ਬਜਟ ਰਾਹੀਂ ਦੱਸਿਆ ਜਾਂਦਾ ਹੈ। ਇੰਝ ਹੀ ਦੋਸਤੋ, ਬਜਟ ਵਿੱਚ ਆਮਦਨ ਬਾਰੇ ਵੀ ਦੱਸਿਆ ਜਾਂਦਾ ਹੈ, ਕਿੱਥੋਂ ਅਤੇ ਕਿੰਨਾ ਪੈਸਾ ਆਵੇਗਾ, ਜਿਵੇਂ ਡਾਇਰੈਕਟ ਟੈਕਸ, ਜੀ ਐਸ ਟੀ ਆਦਿ ਰਾਹੀਂ ਕਿੰਨਾ ਪੈਸਾ ਸਰਕਾਰ ਚੁੱਕੇ ਹੋਏ ਵਿਆਜ ਲਈ ਇਸ ਬਜਟ ਵਿੱਚੋਂ ਖਰਚ ਕਰਨਗੀਆਂ। ਸਭ ਦਾ ਲੇਖਾ ਜੋਖਾ ਹੁੰਦਾ ਹੈ ਬਜਟ ਵਿੱਚ। ਦੋਸਤੋ, ਵਿਕਾਸ ਦੀਆਂ ਅੱਡ ਅੱਡ ਸਕੀਮਾਂ ਲਈ ਅਤੇ ਹੋਰ ਜ਼ਰੂਰਤਾਂ ਲਈ ਵਰਲਡ ਬੈਂਕ ਅਤੇ ਕਈ ਹੋਰ ਥਾਵਾਂ ਤੋਂ, ਅੰਤਰਰਾਸ਼ਟਰੀ ਸੰਸਥਾਵਾਂ ਤੋਂ ਲੋਨ ਆਦਿ ਚੁੱਕੇ ਜਾਂਦੇ ਹਨ। ਛੋਟੇ ਦੇਸ਼ਾਂ, ਪੜੋਸੀ ਦੇਸ਼ਾਂ, ਉਹਨਾਂ ਦੀ ਮਦਦ ਲਈ ਸਰਕਾਰ ਲੋਨ ਵੀ ਦਿੰਦੀ ਹੈ। ਕੁੱਲ ਮਿਲਾ ਕੇ ਇਸ ਲੇਖੇ ਜੋਖੇ ਦਾ ਨਾਂ ਹੀ ਦੋਸਤੋ ਬਜਟ ਹੁੰਦਾ ਹੈ, ਜੋ ਇਸ ਵਾਰ Modi Govt ਨੇ ਭਾਰਤ ਦੀ ਸੰਸਦ ਵਿੱਚ ਪੇਸ਼ ਕੀਤਾ ਹੈ। ਦੋਸਤੋ, ਇਸ ਵਾਰ ਭਾਰਤ ਸਰਕਾਰ ਨੇ ਲਗਭਗ ਦੋ ਹਜ਼ਾਰ ਚੌਵੀ ਪੱਚੀ ਲਈ ਜੋ ਬਜਟ ਪੇਸ਼ ਕੀਤਾ ਹੈ, ਉਹ ਹੈ ਅਠਤਾਲੀ ਪੁਆਇੰਟ ਇੱਕੀ ਲੱਖ ਕਰੋੜ ਦਾ। ਜੀ ਹਾਂ, ਅਠਤਾਲੀ ਪੁਆਇੰਟ ਇੱਕੀ ਲੱਖ ਕਰੋੜ ਦਾ। ਆਪਾਂ ਬਜਟ ਨੂੰ ਬਿਲਕੁਲ ਸਿੰਪਲ ਆਮ ਭਾਸ਼ਾ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਅਠਤਾਲੀ ਪੁਆਇੰਟ ਇੱਕੀ ਲੱਖ ਕਰੋੜ ਵਿੱਚੋਂ ਸਰਕਾਰ ਵੱਖ-ਵੱਖ ਯੋਜਨਾਵਾਂ ਉੱਪਰ ਲਗਭਗ ਵੀਹ ਪੁਆਇੰਟ ਬਾਈ ਲੱਖ ਕਰੋੜ ਖਰਚ ਕਰੇਗੀ।
ਬਾਕੀ ਸਤਾਈ ਪੁਆਇੰਟ ਨੜਿਨਵੇਂ ਲੱਖ ਕਰੋੜ ਦੀ ਰਕਮ ਸਰਕਾਰ ਵੱਖ-ਵੱਖ ਰਾਜਾਂ ਨੂੰ ਦੇਣ ਲਈ ਅਤੇ ਵੱਖ-ਵੱਖ ਪ੍ਰਤਿਸ਼ਠਾਨਾਂ ਉੱਪਰ ਖਰਚ ਕਰੇਗੀ। ਇਹਨਾਂ ਵਿੱਚੋਂ ਦੋਸਤੋ ਗਿਆਰਾਂ ਪੁਆਇੰਟ ਤਰੇਹਠ ਲੱਖ ਕਰੋੜ ਤਾਂ ਵਿਆਜ ਭੁਗਤਾਨ ਵਿੱਚ ਹੀ ਚਲੇ ਜਾਣਗੇ। ਜੀ ਹਾਂ ਦੋਸਤੋ, ਇਹਨਾਂ ਵਿੱਚੋਂ ਲਗਭਗ ਗਿਆਰਾਂ ਪੁਆਇੰਟ ਤਰੇਹਠ ਲੱਖ ਕਰੋੜ ਤਾਂ ਵਿਆਜ ਦੇ ਭੁਗਤਾਨ ਵਿੱਚ ਹੀ ਚਲੇ ਜਾਣਗੇ। ਬੇਸ਼ੱਕ ਕਰਜ਼ਾ ਚੁੱਕਣਾ ਕੇਂਦਰੀ ਸਰਕਾਰ ਹੋਵੇ ਜਾਂ ਰਾਜ ਸਰਕਾਰ, ਉਹਨਾਂ ਦੀ ਮਜਬੂਰੀ ਹੁੰਦਾ ਹੈ। ਘਰਾਂ ਦੇ ਜ਼ਰੂਰੀ ਖਰਚ ਕਹੋ ਜਾਂ ਉਹਨਾਂ ਵਾਂਗ ਹੀ ਦੇਸ਼ ਦੇ ਜ਼ਰੂਰੀ ਖਰਚ ਚਲਾਉਣ ਲਈ ਕਰਜ਼ ਚੁੱਕਿਆ ਹੀ ਜਾਂਦਾ ਹੈ। ਵੈਸੇ ਦੋਸਤੋ, ਰਾਜ ਸਰਕਾਰਾਂ ਮੁਫਤ ਬਿਜਲੀ, free ration, free bus service ਲਈ ਜੋ ਖਰਚ ਕਰਦੀ ਹੈ, ਉਹ ਕਰਜ਼ਾ ਚੁੱਕ ਕੇ ਹੀ ਕੀਤਾ ਜਾਂਦਾ ਹੈ। ਪਚਾਸੀ ਸੌ ਰੁਪਏ ਮਹੀਨੇ ਇਹ ਜੋ ਵਾਅਦਾ ਚੋਣਾਂ ਵੇਲੇ ਕੀਤਾ ਜਾ ਰਿਹਾ ਸੀ, ਇਹ ਵੀ ਤਾਂ ਕਰਜ਼ਾ ਚੁੱਕ ਕੇ ਹੀ ਪੂਰਾ ਕਰਨਾ ਸੀ। ਜੋ ਵੱਖ-ਵੱਖ ਸੰਸਥਾਵਾਂ ਰਾਹੀਂ ਆਮਦਨ ਹੁੰਦੀ ਹੈ ਦੋਸਤੋ ਸਰਕਾਰ ਨੂੰ, ਉਸ ਦਾ ਵੱਡਾ ਹਿੱਸਾ ਕਰਜ਼ੇ ਦੀ ਕਿਸ਼ਤ ਚੁਕਾਉਣ ਵਿੱਚ ਹੀ ਚਲਾ ਜਾਂਦਾ ਹੈ। ਪਰ ਆਮਦਨ ਘਰ ਹੋਵੇ ਜਾਂ ਸਰਕਾਰ, ਉਹ ਖਰਚ ਦੇ ਮੁਕਾਬਲੇ ਵੱਧਦੀ ਹੀ ਨਹੀਂ ਦੋਸਤੋ। ਖਾਸ ਕਰ ਸਾਡੇ ਪੰਜਾਬ ਵਿੱਚ ਭਾਰਤ ਸਰਕਾਰ ਦਾ ਵੀ ਰਾਜਕੋਸ਼ ਘਾਟਾ ਲਗਭਗ ਸੋਲਾਂ ਪੁਆਇੰਟ ਤੇਰਾਂ ਲੱਖ ਕਰੋੜ ਰਹਿਣ ਦੀ ਉਮੀਦ ਹੈ ਇਸ ਬਜਟ ਵਿੱਚ। ਚਲੋ ਦੋਸਤੋ, ਇਸ ਬਜਟ ਵਿੱਚ ਬਹੁਤਾ ਨਹੀਂ ਪੈਂਦੇ, ਬਜਟ ਤਾਂ ਪੰਜਾਬ ਸਰਕਾਰ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵੇਖਣ ਵਾਲਾ ਹੋਵੇਗਾ। ਪੰਜਾਬ ਵਿੱਚ ਕਰਜ਼ਾ ਲਾਹੁਣ ਖੁਸ਼ਹਾਲ ਪੰਜਾਬ ਦੀਆਂ ਐਡਵਰਟਾਈਜ਼ਮੈਂਟਾਂ ਸਾਰੇ ਟੀਵੀ ਚੈਨਲਾਂ ਉੱਪਰ ਚੱਲਦੀਆਂ ਹਨ। ਵੇਖੋ ਦੋਸਤੋ, ਮਾਨ ਸਰਕਾਰ ਕਿੰਨਾ ਕੁ ਕਰਜ਼ਾ ਲਾਹੁੰਦੀ ਹੈ ਇਸ ਵਾਰ ਆਪਣੇ ਬਜਟ ਵਿੱਚ, ਜੋ ਉਸ ਮੁਤਾਬਕ ਪਿਛਲੀਆਂ ਸਰਕਾਰਾਂ ਦਾ ਜੋ ਕਰਜ਼ਾ ਪੰਜਾਬ ਦੇ ਸਿਰ ਆਪਣੀਆਂ ਗਲਤ ਨੀਤੀਆਂ ਕਰਕੇ ਚੜ੍ਹਾਇਆ ਗਿਆ ਸੀ। ਵੈਸੇ ਟੀਵੀ ਐਡਵਰਟਾਈਜ਼ਮੈਂਟ ਦੀ ਸੱਚਾਈ ਤੋਂ ਪਰਾਂ ਹਟ ਕੇ ਕੌੜੀ ਗੱਲ, ਆਮ ਆਦਮੀ ਪਾਰਟੀ ਦੀ ਮਾਨ ਸਰਕਾਰ, ਉਸਨੇ ਪੰਜਾਬ ਸਿਰ ਕਰਜ਼ਾ ਵਧਾਇਆ ਹੀ ਹੈ ਦੋਸਤੋ, ਹੋਰ ਕਰਜ਼ਾ ਚੁੱਕ ਕੇ। ਦੋਸਤੋ, ਆਪਾਂ ਲਈ ਮੋਟਾ ਮੋਟਾ ਬਜਟ ਇਹ ਹੈ ਕਿ ਫੋਨ, ਫੋਨਾਂ ਦੇ ਚਾਰਜਰ ਅਤੇ ਡਾਕਟਰੀ ਉਪਕਰਨ ਇਹ ਥੋੜ੍ਹੇ ਬਹੁਤੇ ਸਸਤੇ ਹੋਣਗੇ, ਪੰਜ, ਦਸ, ਪੰਜਾਹ ਰੁਪਏ ਆਮ ਬੰਦੇ ਨੂੰ। ਇਸ ਤੋਂ ਵੱਧ ਹੋਰ ਕਿੰਨਾ ਕੁ ਫਰਕ ਪਵੇਗਾ? ਹਾਂ, ਦੱਸਦੇ ਹਨ ਕਿ ਸੋਨਾ ਅਤੇ ਚਾਂਦੀ ਉੱਥੇ ਠੀਕ ਠਾਕ ਫਰਕ ਪਿਆ ਹੈ। ਦੱਸਦੇ ਹਨ ਕਿ ਸੋਨਾ ਲਗਭਗ ਪੰਜ ਹਜ਼ਾਰ ਤੱਕ ਸਸਤਾ ਹੋਣ ਦੀ ਉਮੀਦ ਹੈ, ਪਰ ਉਹ ਤਾਂ ਪਹਿਲਾਂ ਹੀ ਪਹੁੰਚ ਤੋਂ ਬਾਹਰ ਹੈ ਲਗਭਗ ਆਮ ਆਦਮੀ ਦੇ। ਹਾਂ, ਨਵੀਂ ਟੈਕਸ ਨੀਤੀ ਅਨੁਸਾਰ ਪੌਣੇ ਅੱਠ ਲੱਖ ਰੁਪਏ ਸਾਲਾਨਾ ਆਮਦਨ ਦੇ ਉੱਪਰ ਹੁਣ ਕੋਈ ਟੈਕਸ ਨਹੀਂ ਲੱਗੇਗਾ। ਉਸ ਤੋਂ ਉੱਪਰ ਟੈਕਸ ਟੈਕਸ ਸਲੈਬ ਅਨੁਸਾਰ ਚੱਲਦਾ ਹੀ ਰਹੇਗਾ ਜੋ ਪਹਿਲਾਂ ਤੋਂ ਚੱਲ ਰਿਹਾ ਹੈ। ਇਸ ਤੋਂ ਇਲਾਵਾ ਦੋਸਤੋ, ਇਸ ਵਾਰ ਬਜਟ ਵਿੱਚ ਸਟੂਡੈਂਟ ਲਈ ਉਹਨਾਂ ਨੂੰ ਦਸ ਤੱਕ ਦਾ ਐਜੂਕੇਸ਼ਨ ਲੋਨ, ਦੇਸ਼ ਵਿੱਚ ਪੜ੍ਹਾਈ ਕਰਨ ਲਈ ਲੋਨ, ਉਹ ਸਸਤਾ ਕਰ ਦਿੱਤਾ ਗਿਆ ਹੈ। ਵਿਆਜ ਵਿੱਚ ਲਗਭਗ ਸਾਲਾਨਾ ਤਿੰਨ ਪਰਸੈਂਟ ਦੀ ਛੋਟ ਵਿਦਿਆਰਥੀਆਂ ਨੂੰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਚਾਰ ਸਾਲੀ ਕੋਰਸਾਂ ਵਿੱਚ ਦੋਸਤੋ ਜੋ ਇੰਟਰਨਸ਼ਿਪ ਹੁੰਦੀ ਸੀ, ਉਸ ਲਈ ਹੁਣ ਭੱਤਾ ਮਿਲੇਗਾ ਲਗਭਗ ਛੇ ਹਜ਼ਾਰ ਰੁਪਏ ਹਰੇਕ ਵਿਦਿਆਰਥੀ ਨੂੰ ਕੋਰਸ ਦੌਰਾਨ ਇੰਟਰਨਸ਼ਿਪ ਕਰਦੇ ਹੋਏ, ਟ੍ਰੇਨਿੰਗ ਕਰਦੇ ਹੋਏ।
ਅੰਤ ਵਿੱਚ ਕੁੱਲ ਮਿਲਾ ਕੇ ਦੋਸਤੋ, Modi Govt ਦੀ ਜੋ ਪਾਲਿਸੀ ਹੈ ਉਹ ਲੋਕ ਲੁਭਾਵਨ, ਲੋਕਾਂ ਨੂੰ, ਵੋਟਰਾਂ ਨੂੰ ਗੱਫੇ ਦੇ ਕੇ ਖੁਸ਼ ਕਰਨ ਵਾਲੀ ਬਿਲਕੁਲ ਵੀ ਨਹੀਂ ਹੈ। ਉਹ ਦੇਸ਼ ਦੇ ਵਿਕਾਸ, ਤਰੱਕੀ ਲਈ ਫੰਡ ਇਕੱਠੇ ਕਰਕੇ ਲਗਾ ਰਹੇ ਹਨ। ਕਰਜ਼ਾ ਚੁੱਕ ਕੇ ਘਿਓ ਪੀਣ ਦੀ ਪਾਲਿਸੀ ਦੀ ਥਾਂ ਉਹ ਥੋੜ੍ਹਾ ਦੁੱਧ ਤੇ ਦਵਾਈ ਖਾ ਪੈਰਾਂ 'ਤੇ ਖੜ੍ਹੇ ਹੋਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਨ, ਤਾਂ ਜੋ ਕਿ ਦੇਸ਼ ਆਪਣੇ ਪੈਰਾਂ ਉੱਪਰ ਖੜ੍ਹਾ ਹੋ ਸਕੇ। ਇਹ ਬਜਟ ਵਿੱਚ ਦਿਸਦਾ ਹੈ। ਦੋਸਤੋ, ਦਵਾਈ ਹਮੇਸ਼ਾ ਕੌੜੀ ਹੀ ਹੁੰਦੀ ਹੈ, ਪਰ ਸਮਾਂ ਪਾ ਕੇ ਫਾਇਦਾ ਕਰਦੀ ਹੈ। ਦੋਸਤੋ, ਕਰਜ਼ਾ ਚੁੱਕ ਕੇ ਘਿਓ ਪੀਣਾ, ਹਲਵਾ ਪੂਰੀ ਖਾਣਾ, ਅਖੀਰ ਕਰਜ਼ਾ ਕਿੱਥੋਂ ਮੋੜਨਾ, ਵਿਆਜ ਕਿੱਥੋਂ ਦੇਣਾ, ਹਾਲਾਤ ਫਿਰ ਦੋਸਤੋ ਪਾਕਿਸਤਾਨ, ਗੁਆਂਢੀ ਦੇਸ਼ ਪਾਕਿਸਤਾਨ ਵਰਗੇ ਹੋ ਜਾਂਦੇ ਹਨ, ਜਿੱਥੇ ਰੋਟੀ, ਪਾਣੀ, ਬਿਜਲੀ, ਆਟਾ ਸਭ ਗਰੀਬ ਦੀ ਰੇਂਜ ਤੋਂ ਬਾਹਰ ਹੋ ਜਾਂਦਾ ਹੈ। ਆਖਿਰ ਕਰ ਅਖੀਰ ਦੋਸਤੋ ਕਰਜ਼ੇ ਦੀ ਰਕਮ ਵੱਧਦੀ ਹੀ ਜਾਂਦੀ ਹੈ, ਵਿਆਜ ਵੀ ਵੱਧਦਾ ਹੀ ਜਾਂਦਾ ਹੈ ਅਤੇ ਅਖੀਰ ਹਾਲਾਤ ਕੰਟਰੋਲ ਤੋਂ ਬਾਹਰ ਹੋ ਹੀ ਜਾਂਦੇ ਹਨ। ਪਰ ਨੇਤਾ, ਉਹਨਾਂ ਦੇ ਪਰਿਵਾਰ, ਉਹਨਾਂ ਨੂੰ ਕੀ, ਉਹ ਤਾਂ ਸੋਨੇ ਦੇ ਚਮਚ ਮੂੰਹ ਵਿੱਚ ਲੈ ਕੇ ਪੈਦਾ ਹੁੰਦੇ ਹਨ ਅਤੇ ਚਾਂਦੀ ਦੀਆਂ ਥਾਲੀਆਂ ਵਿੱਚ ਰੋਟੀ ਖਾਂਦੇ ਹਨ। ਅਤੇ ਦੋਸਤੋ, ਆਮ ਲੋਕ ਉਹ ਲਾਈਨਾਂ ਵਿੱਚ, ਰਾਸ਼ਨ ਦੀਆਂ ਲਾਈਨਾਂ ਵਿੱਚ ਭਿਖਾਰੀਆਂ ਵਾਂਗ ਜੁੜਦੇ ਹਨ। ਅਖੀਰ ਹਾਲਾਤ ਲਗਭਗ ਵੱਸੋਂ ਬਾਹਰ ਹੋ ਜਾਣ ਤਾਂ ਫੇਰ ਤਾਂ ਫੇਰ ਦੋਸਤੋ ਪੁਲਿਸ, ਫੌਜ, ਡੰਡੇ, ਗੋਲੀਆਂ, ਜਿਵੇਂ ਪਾਕਿਸਤਾਨ ਵਿੱਚ ਹੋ ਰਿਹਾ ਹੈ। ਇਸ ਲਈ ਦੋਸਤੋ, ਸਿਆਣੇ ਹਾਕਮ ਚੁਣੋ ਜੋ ਭਵਿੱਖ ਵਿੱਚ ਤੁਹਾਡੇ ਅਤੇ ਤੁਹਾਡੇ ਬੱਚਿਆਂ ਲਈ ਇਹ ਹਾਲਾਤ ਪੈਦਾ ਨਾ ਹੋਣ ਦੇਣ। ਜਿਵੇਂ ਦੋਸਤੋ ਘਰ ਦਾ ਬਜਟ ਹੁੰਦਾ ਹੈ, ਜਿਵੇਂ ਘਰ ਚਲਾਈਦਾ ਹੈ, ਲਗਭਗ ਉਵੇਂ ਹੀ ਦੇਸ਼ ਚੱਲਦਾ ਹੈ। ਲਗਾਤਾਰ ਆਮਦਨ ਘੱਟ ਅਤੇ ਖਰਚਾ ਵੱਧ, ਦੇਸ਼ ਹੋਵੇ ਜਾਂ ਘਰ, ਲਗਭਗ ਤਬਾਹੀ ਵੱਲ ਲੈ ਹੀ ਜਾਂਦਾ ਹੈ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜਾਣਕਾਰੀ ਮੋਟੀ-ਮੋਟੀ ਅਤੇ ਬਸ ਸਮਝਾਉਣ ਲਈ ਹੈ। ਨਾਲੇ ਸਾਡੇ ਅਤੇ ਸਾਡੇ ਦਰਸ਼ਕਾਂ ਦੀਆਂ ਕਿਹੜਾ ਫੈਕਟਰੀਆਂ ਚੱਲਦੀਆਂ ਹਨ, ਇਹ ਤਾਂ ਬਸ ਮੇਨ ਸਟਰੀਮ ਮੀਡੀਆ ਅਤੇ ਨੇਤਾਵਾਂ ਦੀ ਭੋਂ ਭੋਂ ਨੂੰ ਸਮਝਣ ਲਈ ਹੈ। ਐਵੇਂ ਉਹਨਾਂ ਦੀ ਭੋਂ ਭੋਂ ਸੁਣ ਕੇ ਆਪਣਾ ਬਲੱਡ ਪ੍ਰੈਸ਼ਰ ਨਾ ਵਧਾਓ ਅਤੇ ਕੋਈ ਗਲਤ ਰਾਏ ਨਾ ਬਣਾਓ ਨੇਤਾਵਾਂ ਦੇ ਬਿਆਨ ਸੁਣ ਕੇ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਜਾਣਕਾਰੀ ਠੀਕ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।